ਅੱਜ ਦੀ ਇਹ ਜੋ ਪੱਤਰਕਾਰ ਵਾਰਤਾ ਵਾ, ਉਹਦੇ ਵਿੱਚ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਪਾਵਨ ਤੇ ਪਵਿੱਤਰ ਸਤਸੰਗ ਕੱਲ ਪੱਚੀ ਦਸ ਦੋ ਹਜ਼ਾਰ ਪੱਚੀ ਦਿਨ ਸ਼ਨੀਵਾਰ ਠੀਕ ਸ਼ਾਮ ਸੱਤ ਵਜੇ ਤੋਂ ਲੈ ਕੇ ਪ੍ਰਭੂ ਇੱਛਾ ਤੱਕ ਉਹ ਜਾਰੀ ਰਹੂਗਾ। ਔਰ ਉਹਦੇ ਵਿੱਚ ਧਾਰਮਿਕ, ਸਮਾਜਿਕ, ਰਾਜਨੀਤਿਕ, ਭਾਰਤ ਸਰਕਾਰ ਔਰ ਪੰਜਾਬ ਸਰਕਾਰ ਦੇ ਨੁਮਾਇੰਦੇ ਆ ਰਹੇ ਆ। ਔਰ ਇਹ ਮੇਰੇ ਪਿੱਛੇ ਦੋ ਸੌ ਇਕਤਾਲੀ ਨੰਬਰ ਪਲਾਟ ਆ, ਇਹਦੇ ਵਿੱਚ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ, ਭਗਵਾਨ ਰਾਮ, ਮਾਂ ਦੁਰਗਾ, ਭੋਲੇਨਾਥ ਔਰ ਅੰਨ੍ਯ ਦੇਵੀ ਦੇਵਤਾ ਦੀਆਂ ਮੂਰਤੀਆਂ ਖੰਡਿਤ ਹੋਈਆਂ ਸਨ। ਔਰ ਇਹਦੇ ਵਿੱਚ ਮੈਂ ਸਤਿਕਾਰਯੋਗ ਜਿੰਨੇ ਵੀ ਸਾਥੀ ਨੇ ਜਿਹੜੇ ਪਹਿਲੇ ਦਿਨ ਤੋਂ ਰਹੇ ਨੇ, ਉਹਨਾਂ ਤੱਕ ਨਿਮੰਤਰਣ ਪਹੁੰਚ ਚੁੱਕੇ ਨੇ। ਔਰ ਉਹਨਾਂ ਸਤਿਕਾਰਯੋਗ ਇਸ ਵਾਰਡ ਵਾਸੀਆਂ ਨੂੰ, ਲੁਧਿਆਣਾ ਸੈਂਟਰਲ ਨੂੰ, ਪੰਜਾਬ ਦੇ ਲੋਕਾਂ ਨੂੰ ਔਰ ਜਿੱਥੇ ਜਿੱਥੇ ਤੱਕ ਇਸ ਸਤਸੰਗ ਦਾ ਪ੍ਰਚਾਰ ਹੋ ਰਿਹਾ ਜਾਂ ਇਹ ਸੋਸ਼ਲ ਮੀਡੀਆ ਜਾਂ ਇਲੈਕਟ੍ਰੋਨਿਕ ਮੀਡੀਆ ਰਾਹੀਂ ਮੇਰੀ ਆਵਾਜ਼ ਜਾਵੇ, ਉਹਨਾਂ ਨੂੰ ਬੇਨਤੀ ਹੈ ਕਿ ਸ਼ਸ਼ੀ ਗਿੱਲ ਅਨੁਪਮ ਗਾਇਕ ਔਰ ਵੀਰ ਲੱਕੀ ਬਾਦਸ਼ਾਹ ਜੀ ਭਜਨਾਂ ਦਾ ਗੁਣਗਾਨ ਕਰਨਗੇ। ਆਓ ਉਸ ਪਰਮਪਿਤਾ ਪਰਮਾਤਮਾ ਦੀ ਰਮਾਇਣ ਦੀ ਬਾਣੀ ਤੇ ਅਸੀਂ ਅਮਲ ਕਰੀਏ ਔਰ ਆਪਣੇ ਧਿਆਨ 'ਚ ਲਿਆਈਏ, ਕਿਉਂਕਿ ਦਿਨ ਪ੍ਰਤੀ ਦਿਨ ਜਿਹੜਾ ਪਾਪ ਆ ਉਹ ਅਮਨ ਸ਼ਾਂਤੀ ਨਾਲੋਂ, ਪੁੰਨ ਨਾਲੋਂ ਜ਼ਿਆਦਾ ਵੱਧ ਰਿਹਾ ਵਾ। ਔਰ ਅਸੀਂ ਪਾਪ ਦੇ ਭਾਗੀ ਨਾ ਹੋ ਕੇ ਪੁੰਨ ਦੇ ਭਾਗੀ ਬਣੀਏ। ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਵਾਲਮੀਕੀ।
ਮੇਰਾ ਨਾਮ ਜੀ ਵਿੱਕੀ ਹੰਸਾ, ਮੈਂ ਜਨਰਲ ਸੈਕਟਰੀ ਵਾਲਮੀਕੀ ਸੇਵਕ ਸੰਘ ਤੋਂ ਹਾਂ। ਮੈਂ ਪੂਰੇ ਸ਼ਹਿਰ ਵਾਸੀਆਂ ਨੂੰ ਅੱਜ ਦੀ ਪ੍ਰੈਸ ਵਾਰਤਾ ਰਾਹੀਂ ਨਿਮੰਤਰਣ ਦੇਣਾ ਚਾਹੁੰਦਾ ਹਾਂ ਕਿ ਜਿਹੜਾ ਵਾਲਮੀਕੀ ਸੇਵਕ ਸੰਘ ਵੱਲੋਂ ਪਲਾਟ ਨੰਬਰ ਦੋ ਸੌ ਇਕਿਆਸੀ ਤੇ ਸਤਸੰਗ ਰੱਖਿਆ ਗਿਆ, ਉਹ ਸਾਰੇ ਇਸ ਸਤਸੰਗ ਵਿੱਚ ਆ ਕੇ ਆਪਣੀ ਹਾਜ਼ਰੀ ਲਗਵਾਉਣ ਅਤੇ ਭਗਵਾਨ ਵਾਲਮੀਕੀ ਮਹਾਰਾਜ ਦਾ ਆਸ਼ੀਰਵਾਦ ਪ੍ਰਾਪਤ ਕਰਨ। ਇਹਨਾਂ ਸ਼ਬਦਾਂ ਨਾਲ ਹੀ ਜੈ ਵਾਲਮੀਕੀ।
ਸਰ, ਕੌਣ ਕੌਣ ਚੀਫ ਗੈਸਟ, ਜਿਹੜੇ ਕੌਣ ਕੌਣ ਚੀਫ ਗੈਸਟ ਆ ਰਹੇ ਆ, ਕੀ ਕਾ ਮਕਸਦ ਹੈਗਾ ਇਹ ਵਾਲਾ ਪ੍ਰੋਗਰਾਮ ਕਰਾਉਣ ਦਾ?
ਦੇਖੋ ਜੀ, ਹਾਂਜੀ, ਲੁਧਿਆਣਾ ਸ਼ਹਿਰ ਦੇ ਕਈ ਰਾਜਨੀਤਿਕ, ਧਾਰਮਿਕ ਅਤੇ ਸਮਾਜਿਕ ਆਗੂ ਇਸ ਸਤਸੰਗ ਵਿੱਚ ਹਾਜ਼ਰੀ ਲਗਵਾਉਣ ਆ ਰਹੇ ਆ। ਬਾਕੀ ਜੋ ਹੋਊਗਾ ਤੁਹਾਨੂੰ ਮੌਕੇ ਤੇ ਪਤਾ ਲੱਗ ਜਾਏਗਾ।